ਲੋਕ ਸਭਾ ਚੋਣਾਂ ਲਈ ਲੋਕਾਂ ਦੀ ਰਾਏ ਲੈਣ ਜਾ ਰਿਹਾ। ਆਓ ਤੁਹਾਨੂੰ ਰੂਬਰੂ ਕਰਾਉਂਦੇ ਆ ਜੀ ਇੱਕ ਦੁਕਾਨਦਾਰ ਨਾਲ। ਭਾਜੀ, ਆਪਣੇ ਇਲੈਕਸ਼ਨ ਚੱਲ ਰਹੀ ਹੈ ਲੋਕ ਸਭਾ ਦੇ, ਅਹ, ਆਪਣੀਆਂ ਜਿਹੜੀਆਂ ਵੋਟਾਂ ਆ ਰਹੀਆਂ, ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਅਸੀਂ ਚਾਹੁੰਦੇ ਕਿ ਲੋਕਲ ਉਮੀਦਵਾਰ ਹੋਵੇ, ਸ਼ਰੀਫ ਆਦਮੀ ਹੋਵੇ ਬਿਲਕੁਲ, ਠੀਕ ਹੈ ਜੀ, ਜਿਹੜਾ ਲੋਕਾਂ ਦੇ ਗੱਲ ਸੁਣ ਸਕੇ, ਅ- ਅਸੀਂ ਦੁੱਖ ਤਕਲੀਫ ਇਹਨਾਂ ਨੂੰ ਫ- ਪਕੜ ਸਕੀਏ, ਉਹਨੂੰ ਵੋਟ ਪਾਉਣੀ ਚਾਹੀਦੀ ਸਾਨੂੰ ਤੇ ਚਾਹੀਦੇ। ਔਰ ਹਰ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ, ਹਰ ਬੰਦਾ ਵੋਟ ਪਾਵੇ, ਚਾਹੇ ਕਿਸੇ ਵੀ ਕੈਂਡੀਡੇਟ ਪਾਵੇ, ਵੋਟ ਜ਼ਰੂਰ ਪਾਵੇ।
ਬਹੁਤ ਬਹੁਤ ਧੰਨਵਾਦ ਜੀ। ਲੋਕ ਸਭਾ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੇ ਇਸ ਇਲਾਕੇ ਵਿੱਚ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ?
ਸਾਨੂੰ ਉਮੀਦਵਾਰ ਉਹ ਚਾਹੀਦਾ ਜਿਹੜਾ ਇਲਾਕੇ ਦੇ ਵਿੱਚ ਸਾਫ ਸਾਫ ਸਫਾਈ ਦਾ ਖਾਸ ਖਿਆਲ ਕੀਤਾ ਜਾਏ। ਸ਼ਹਿਰ 'ਚ ਸਫਾਈ ਬਹੁਤ ਮਾੜੀ ਹੈ ਤੇ ਦੂਜਾ ਜਿਹੜਾ ਨਸ਼ਾ ਜਿਹੜਾ ਇੰਨਾ ਵਿਕਦਾ, ਉਹ ਸ਼ਹਿਰ 'ਚ ਬੰਦ ਹੋਣਾ ਚਾਹੀਦਾ। ਜਿਹੜੇ ਮਾਵਾਂ ਦੇ ਪੁੱਤ ਜਵਾਨ ਹੀ ਮਰਦੇ ਪਏ ਨੇ, ਉਹਦੇ ਉਹਦੇ ਤੇ ਸਰਕਾਰ ਦਾ ਜ਼ਿਆਦਾ ਧਿਆਨ ਹੋਣਾ ਚਾਹੀਦਾ ਬਸ ਇੰਨਾ।
ਠੀਕ ਠੀਕ। ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ, ਇੱਕ ਜੂਨ ਨੂੰ ਜਿਹੜੇ ਆਪਾਂ ਉਮੀਦਵਾਰ ਚੁਣਨਾ ਹੈ, ਉਹਦੀ VOTING ਕਰਨੀ ਹੈ ਆਪਾਂ। ਤੁਸੀਂ ਲੋਕ ਸਭਾ ਹਲਕਾ ਗੁਰਦਾਸਪੁਰ ਲਈ ਕਿਸ ਤਰ੍ਹਾਂ ਦਾ ਉਮੀਦਵਾਰ ਜਾਂ ਕਿਸ ਤਰ੍ਹਾਂ ਦਾ ਐਮਪੀ ਚਾਹੁੰਦੇ ਹੋ?
ਜਿਹੜਾ ਵੀ ਹੋਏ ਸਹੀ ਹੋਏ ਜੀ, ਜਿਹੜਾ ਕੰਮ ਕੰਮ ਕਾਰ ਕਰਾ ਸਕੇ। ਹੁਣ ਇਹ ਦੇਖੋ ਨਾ, ਕੋਈ ਵੀ ਨਹੀਂ ਆਉਂਦਾ। ਹੁਣ ਸੜਕਾਂ ਤੇ ਦੇਖ ਲਓ, ਸਫਾਈ ਆ ਤੁਹਾਡੇ ਸਾਹਮਣੇ ਹੀ ਹੈਗੀ, ਸੜਕਾਂ ਦੀ ਸਫਾਈ ਹੁੰਦੀ ਹੀ ਨਹੀਂ ਆ। ਜਦੋਂ ਇਲੈਕਸ਼ਨ ਆਣੇ ਆ ਉਦੋਂ ਹੋਣੀ ਆ, ਨਹੀਂ ਤੇ ਨਹੀਂ ਹੋਣੀ। ਉਹਦਾ ਫਾਇਦਾ ਥੋੜ੍ਹਾ। ਹੁਣ ਆਪਣੇ ਇੰਦਰਾ ਕਲੋਨੀ ਦੇ ਚੱਲ ਜਾਓ, ਮੇਅਰ ਉੱਥੋਂ ਦੇ ਆ, ਸਾਰੇ ਕੁਛ ਉੱਥੋਂ ਦਾ, ਐਮਸੀ ਉੱਥੋਂ ਦਾ, ਐਮਐਲਏ ਉੱਥੋਂ ਦਾ ਆ, ਤੇ ਜਿਹੜਾ ਬੀਜੇਪੀ ਦਾ ਪਾਰਟੀ ਉਹ ਹੀ ਅਧਿਅਕਸ਼, ਉਹ ਵੀ ਉੱਥੋਂ ਦਾ ਰਹਿਣ ਵਾਲਾ। ਇੰਦਰਾ ਕਲੋਨੀ ਦੀ ਐਂਟਰੈਂਸ ਦੇ ਉੱਪਰ ਕੂੜਾ ਹੀ ਕੀ ਕਹਿ ਜਾਏ ਉੱਥੇ? ਦੇਖੋ ਨਾ ਤੁਸੀਂ ਆਪਣੇ ਹਿਸਾਬ ਨਾਲ।
ਬਹੁਤ ਬਹੁਤ ਧੰਨਵਾਦ। ਉਹ ਚੱਲ ਰਿਹਾ, ਇੱਕ ਜ- ਜੂਨ ਨੂੰ ਇੱਥੇ VOTING ਹੋਣੀ ਹੈ ਔਰ ਤੁਸੀਂ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਐਮਪੀ ਕਿਸ ਤਰ੍ਹਾਂ ਚਾਹੁੰਦੇ ਹੋ?
ਦੇਖੋ, ਐਕਚੁਅਲੀ ਲੋਕ ਸਭਾ ਦਾ ਹਲਕਾ ਜਿਹੜਾ ਇੱਕ ਛੋਟਾ ਇੰਨਾ ਹੈ। ਅਸੀਂ ਇੱਕ ਨੈਸ਼ਨਲ ਦੇ ਲੀਡਰ ਨੂੰ ਦੇਖਣਾ ਹੈ ਜਿਹੜਾ ਸੈਂਟਰ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਔਰ ਸਾਡੇ ਲਈ ਉਹ ਲੀਡਰ ਇਸ ਸਮੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਨੇ ਦੇਸ਼ ਦਾ ਮਾਣ ਵਧਾਇਆ, ਸਤਿਕਾਰ ਵਧਾਇਆ, ਇੰਟਰਨੈਸ਼ਨਲ ਲੈਵਲ ਤੇ ਇੰਡੀਆ ਨੂੰ ਫਿਫਥ ਬੜੀ ਇਕਨੋਮੀ ਕੀਤਾ ਹੈ, ਉਹਨੇ ਦੇਸ਼ ਦੇ ਅੰਦਰ ਐਸਓਈ ਕਲਿਆਣਕਾਰੀ ਯੋਜਨਾ ਲਾਗੂ ਕੀਤੀਆਂ ਹੈ। ਅਸੀਂ ਜਿਹੜਾ ਆਪਣਾ ਵੋਟ ਕਰਨਾ ਹੈ, ਅਸੀਂ ਬ- ਬੱਬੂ ਨੂੰ ਦੇਖ ਕੇ ਨਹੀਂ ਕਰਨਾ, ਅਸੀਂ ਦੇਖ ਕੇ ਕਰਨਾ ਕਿ ਸੈਂਟਰ ਸਾਨੂੰ ਇੰਨਾ ਸਟਰੋਂਗ ਚਾਹੀਦਾ ਹੈ, ਕੋਈ ਕਿਸੇ ਕਿਸਮ ਦਾ ਸਾਡਾ ਗੁਆਂਢੀ, ਆਂਢ ਗੁਆਂਢ ਜਿਹੜਾ ਅੱਖ ਕੱਢਦਾ ਹੈ ਇਸ ਮੁਲਕ ਨੂੰ, ਉਹ ਸਾਡੇ ਵੱਲ ਦੇਖ ਨਾ ਸਕੇ, ਸਮਝੇ ਨਾ? ਇੰਨਾ ਸਟਰੋਂਗ ਸਾਡੇ ਡਿਫੈਂਸ ਨੂੰ ਕਰਦੇ, ਇੰਨਾ ਸਟਰੋਂਗ ਸਾਡੇ ਮੁਲਕ ਨੂੰ ਕਰਦੇ, ਇਕਨੋਮੀ ਨੂੰ ਕਰਦੇ ਕਿ ਅਸੀਂ ਵਾਕਈ ਹੀ ਇੱਕ ਵਿਕਸਿਤ ਦੇਸ਼ 'ਚ ਆ ਜਾਈਏ। ਤੇ ਉਹ ਸਾਡਾ ਨੇਤਰਤਵ ਜਿਹੜਾ ਹੈ, ਉਹ ਸਿਰਫ ਨਰਿੰਦਰ ਬ- ਬ- ਭਾਈ ਮੋਦੀ ਹੀ ਕਰ ਸਕਦੇ ਆ। ਔਰ ਮੈਂ ਸਾਰਿਆਂ ਨੂੰ ਕਹਾਂਗਾ ਕਿ ਪਲੀਜ਼ ਨਰਿੰਦਰ ਭਾਈ ਮੋਦੀ ਦਾ ਚਿਹਰਾ ਦੇਖ ਕੇ ਹੀ ਵੋਟ ਦਿੱਤੇ ਜਾਣ, ਨਾ ਕਿ ਕਿਸੇ ਹੋਰ ਨੂੰ।
ਧੰਨਵਾਦ। ਸਭਾ ਜਿਹੜੀਆਂ ਚੋਣਾਂ ਦਾ ਰੁਝਾਨ ਚੱਲ ਰਿਹਾ ਔਰ ਇੱਕ ਜੂਨ ਨੂੰ ਸਾਡੇ ਪੰਜਾਬ ਦੇ ਵਿੱਚ VOTING ਹੋਣ ਜਾ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਐਮਪੀ ਚਾਹੁੰਦੇ ਹੋ ਹਲਕਾ ਗੁਰਦਾਸਪੁਰ ਲਈ?
ਅਸੀਂ ਉਹ ਜਿਹਾ ਐਮ ਪੀ ਚਾਹੁੰਦੇ ਹਾਂ ਜਿਹੜਾ ਮਾੜੇ ਬੰਦੇ ਨੂੰ ਰੋਜ਼ਗਾਰ ਦੇਵੇ, ਸਾਡੀਆਂ ਸਮੱਸਿਆ ਨੂੰ ਹੱਲ ਕਰੇ।
ਕਿਹੜੀਆਂ ਸਮੱਸਿਆ ਤੁਹਾਡੀਆਂ?
ਜੋ ਵੀ ਸਾਡੀ ਸਮੱਸਿਆ ਹੈਗੀ ਆ ਸਾਡੇ ਜ਼ਿਲ੍ਹੇ ਦੀ, ਪਾਣੀ ਦੀ, ਕੋਈ ਸੀਵਰੇਜ ਦੀ, ਹ- ਹੱਲ ਹੋਣਾ ਚਾਹੀਦਾ, ਹਰ ਚੀਜ਼ ਦਾ ਹੱਲ ਹੋਣਾ ਚਾਹੀਦਾ।
ਪਾਣੀ ਤੇ ਸੀਵਰੇਜ ਤੁਹਾਨੂੰ ਠੀਕ ਨਹੀਂ ਮਿਲ ਰਿਹਾ?
ਬਹੁਤ ਗੰਦਾ ਪਾਣੀ ਮੇਰੇ ਪਰਿਵਾਰ ਦੇ ਵਿੱਚ, ਮੇਰੇ ਮੁਹੱਲੇ ਵਿੱਚ, ਕਾਲੀ ਮੰਦਿਰ 'ਚ ਇੰਨਾ ਕੁ ਗੰਦਾ ਪਾਣੀ ਆ ਰਿਹਾ, ਕੋਈ ਕੋਈ ਬੱਚੇ ਬਿਮਾਰ ਹੋ ਰਹੇ, ਬਿਮਾਰੀ ਫੈਲਿਆ ਕਰਦੀ ਹੈ, ਕੋਈ ਹੱਲ ਨਹੀਂ ਹੈਗਾ। ਸਾਨੂੰ ਉਹੋ ਜਿਹਾ ਐਮਪੀ ਚਾਹੀਦਾ ਜਿਹੜਾ ਸਾਰਾ ਹੱਲ ਹੱਲ ਕਰੇ ਬਸ।
ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ, ਇੱਕ ਜੂਨ ਨੂੰ ਸਾਡੇ ਪੰਜਾਬ ਦੇ ਵਿੱਚ VOTING ਹੋਣ ਜਾ ਰਹੀ ਹੈ। ਤੁਸੀਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਜੀ?
ਕੰਮ ਕਰਨ ਵਾਲਾ ਜੀ, ਜਿਹੜਾ ਚੰਗੇ ਕੰਮ ਕਰੇਗਾ ਉਹ ਉਮੀਦਵਾਰ ਹੋਣਾ ਚਾਹੀਦਾ।
ਚੰਗੇ ਕੰਮ ਕਿਸ ਤਰ੍ਹਾਂ ਦੇ ਕੰਮ ਤੁਹਾਨੂੰ ਚਾਹੀਦੇ ਆ? ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਕਿਹੜੇ ਕੰਮਾਂ ਦੀ ਲੋੜ ਹੈ?
ਰੋਜ਼ਗਾਰ ਸਰ ਸਾਡਾ ਹੈ ਨਹੀਂ, ਬਿਲਕੁਲ ਬੰਦ ਹੋ ਗਿਆ। ਰੋਜ਼ਗਾਰ ਚ ਹੋਣੇ ਚਾਹੀਦੇ ਆ। ਮਹਿੰਗਾਈ ਹੈ ਬਹੁਤ ਜ਼ਿਆਦਾ ਹੈਗੀ ਹੈ, ਮਹਿੰਗਾਈ ਘਟਣੀ ਚਾਹੀਦੀ ਆ। ਕਾਰੋਬਾਰ ਸਾਡੇ ਹੈ ਨਹੀਂ, ਵਿਹਲੇ ਬੈਠੇ ਹੁੰਦੇ, ਸਵੇਰੇ ਆਉਂਦੇ ਸਾਨੂੰ ਚੱਲਦੇ ਵਿਹਲੇ ਬਹਿ ਕੇ ਬਸ। ਜੇ ਕੰਮ ਬਾ ਕੰਮ ਕਾਜ ਨਹੀਂ ਹੋਏਗਾ ਤਾਂ ਅਸੀਂ ਕਰਾਂਗੇ ਕੀ ਉੱਥੇ?
ਨਹੀਂ, ਕਾਰੋਬਾਰ ਤਾਂ ਅਸੀਂ ਆਪਣੀ ਕਰਨੇ ਆ ਜੀ, ਹੋਰ ਤੁਸੀਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਦੀ ਮੰਗ ਕਰਦੇ ਹੋ?
ਸਹੂਲਤਾਂ ਜਿਹੜੀਆਂ ਹੈਗੀਆਂ ਅੱਗੇ ਹੈਗੀਆਂ ਸਹੂਲਤਾਂ, ਹੋਰ ਹੋਣੀਆਂ ਚਾਹੀਦੀਆਂ, ਹੋਰ ਕੀ ਆ।
ਦੌਰ ਚੱਲ ਰਿਹਾ, ਇੱਕ ਜੂਨ ਨੂੰ ਜਿਹੜੇ ਆ ਉਹ ਐਮਪੀ ਦੇ ਲਈ VOTING ਹੋਣੀ ਹੈ। ਤੁਸੀਂ ਕਿਸ ਤਰ੍ਹਾਂ ਦਾ ਆਪਣਾ ਐਮਪੀ ਚਾਹੁੰਦੇ ਹੋ ਲੋਕ ਸਭਾ ਹਲਕਾ ਗੁਰਦਾਸਪੁਰ ਲਈ?
ਅਸੀਂ ਕਹਿੰਦੇ ਚਾਹੁੰਦੇ ਹਾਂ ਕਿ ਸ਼ਹਿਰ ਦੇ ਵਿੱਚ ਗੁੰਡਾਗਰਦੀ ਖਤਮ ਹੋਏ, ਅੱਛਾ ਕਾਰੋਬਾਰ ਹੋਏ ਔਰ ਮਹਿੰਗਾਈ ਦਾ ਪਕੜ ਪਾਇਆ ਜਾ ਸਕੇ। ਬਸ ਅਸੀਂ ਇਹ ਗੁਜ਼ਾਰਿਸ਼ ਕਰਨੇ ਹਾਂ ਹਰ ਇੱਕ ਨੂੰ ਕਿ ਸਰਕਾਰ ਭਾਵੇਂ ਕੋਈ ਵੀ ਆਏ, ਲੇਕਿਨ ਅੱਛੇ ਕੰਮ ਹੋਣੇ ਚਾਹੀਦੇ ਆ ਸਾਰੇ ਨਾਲ।
ਚੋਣਾਂ ਦਾ ਰੁਝਾਨ ਚੱਲ ਰਿਹਾ, ਇੱਕ ਜੂਨ ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਔਰ ਪੰਜਾਬ ਭਰ ਦੇ ਵਿੱਚ VOTING ਹੋਣੀ ਹੈ। ਤੁਸੀਂ ਕਿਸ ਤਰ੍ਹਾਂ ਦਾ ਐਮਪੀ ਚਾਹੁੰਦੇ ਹੋ ਔਰ ਕੀ ਤੁਸੀਂ ਉਹਦੇ ਤੋਂ ਉਮੀਦਾਂ ਰੱਖਦੇ ਹੋ ਆਪਣੇ ਇਸ ਹਲਕੇ ਲਈ?
ਹਰ ਬੰਦੇ ਦੀ ਡਿਜ਼ਾਇਰ ਤੇ ਇਹੀ ਹੁੰਦੀ ਹੈ ਵੀ ਉਹ ਆਪਣੇ ਇਲਾਕੇ ਦੀ ਡਿਵੈਲਪਮੈਂਟ ਦੇਖੇ, ਸਾਡੀ ਸਾਈਡ ਦਾ ਹੋਏ, ਪਬਲਿਕ ਦੇ ਦੁੱਖ ਸੁੱਖ ਸਾਰੇ ਆਪਣੇ ਸਮਝੇ, ਸਾਰੇ ਕੀ ਕਰਨਾ ਚਾਹੀਦਾ, ਕੀ ਨਹੀਂ ਹੈ। ਹੋਰ ਜਨਤਾ ਦੀ ਕੋਈ ਡਿਮਾਂਡ ਹੀ ਨਹੀਂ। ਰੋਡਸ ਸਾਫ ਸੁਥਰੀਆਂ ਹੋਣ, ਸਾਰਾ ਸਿਸਟਮ ਐਡਮਿਨਿਸਟ੍ਰੇਸ਼ਨ ਠੀਕ ਆਪਣਾ ਕੰਮ ਕਰੇ, ਬਸ। ਆਮ ਪਬਲਿਕ ਨੂੰ ਤਾਂ ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ।
ਧੰਨਵਾਦ ਜੀ।
ਸਰ, ਇੱਦਾਂ ਕਿ ਅਸੀਂ ਇੱਦਾਂ ਦਾ ਉਮੀਦਵਾਰ ਚਾਹੁੰਦੇ ਜਿਹੜਾ ਮਤਲਬ ਵਿਕਾਸ ਕਰੇ, ਇੰਡਸਟਰੀਆਂ ਲਿਆਏ, ਤਾਂ ਜੋ ਸਾਡੇ ਸ਼ਹਿਰ ਦਾ ਰੁਜ਼ਗਾਰ ਵਧੇ, ਕਾਰੋਬਾਰ ਵਧੇ। ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਣਾ ਕਿ ਸਾਡੇ ਸ਼ਹਿਰ ਦੇ ਵਿੱਚ ਟ੍ਰੇਨਾਂ ਆ, ਰੇਲਵੇ ਸਟੇਸ਼ਨ ਇਹ ਚੱਕੀ ਵਿੱਚ ਚੱਲ ਗਈ, ਸ਼ਿਫਟ ਹੋ ਗਈਆਂ, ਸਾਡੇ ਰੋਡ ਦਾ ਕਾਰੋਬਾਰ ਖਤਮ ਹੋ ਗਿਆ ਦਾ। ਸਾਡੀ ਸਭ ਤੋਂ ਪਹਿਲੀ ਡਿਮਾਂਡ ਇਹ ਆ ਕਿ ਟ੍ਰੇਨਾਂ ਆਉਣੀਆਂ ਚਾਹੀਦੀਆਂ।
ਸ਼ਹਿਰ ਦੇ ਸਟੇਸ਼ਨ ਤੇ ਟ੍ਰੇਨਾਂ ਆਉਣੀਆਂ ਚਾਹੀਦੀਆਂ, ਇਹ ਤੁਹਾਡੀ ਮੁੱਖ ਮੰਗ ਹੈ।
ਹਾਂਜੀ ਹਾਂਜੀ, ਟ੍ਰੇਨਾਂ ਆਉਣੀਆਂ ਚਾਹੀਦੀਆਂ ਤਾਂ ਜੋ ਸਾਡੇ ਰੇਲਵੇ ਰੋਡ ਦਾ ਕਾਰੋਬਾਰ ਜਿਹੜਾ ਵਧੇ।